ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Virsa singh Valtoha ਨੂੰ ਮੁਅੱਤਲ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ। ਮੁਅੱਤਲ ਕਰਨ ਤੋਂ ਪਹਿਲਾਂ ਹੀ ਆਪਣੇ ਆਪ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰ ਰਘਬੀਰ ਸਿੰਘ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਉੱਤੇ ਇਲਜ਼ਾਮ ਲਗਾਏ ਸੀ Virsa singh Valtoha ਨੇ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਅਤੇ ਆਰ ਐਸ ਐਸ ਦੇ ਇਸ਼ਾਰਿਆਂ ਤੇ ਤੁਸੀਂ ਜਿਹੜੇ ਹੁਕਮਨਾਮੇ ਜਾਰੀ ਕਰਦੇ ਹੋ, ਤੁਸੀਂ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਜਾਂਦੇ ਹੋ, ਚਾਹੇ ਉਹ ਰਾਘਵ ਚੱਢਾ ਹੋਵੇ, ਚਾਹੇ ਚਰਨਜੀਤ ਸਿੰਘ ਚੰਨੀ ਦੇ ਲੜਕੇ ਦੀ ਅਰਦਾਸ ਕੀਤੀ ਹੋਵੇ। ਪਤਿਤ ਸਿੱਖ ਦੀ ਅਰਦਾਸ ਨਹੀਂ ਕਰ ਸਕਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸ਼੍ਰੀ ਦਮਦਮਾ ਸਾਹਿਬ ਦੇ, ਸ਼੍ਰੀ ਕੇਸਗੜ੍ਹ, ਸ਼੍ਰੀ ਪਟਨਾ ਸਾਹਿਬ, ਯਾਨੀ ਕਿ ਜਿੰਨੇ ਵੀ ਤਖਤ ਨੇ ਸਿੱਖਾਂ ਦੇ, ਖਾਸ ਕਰਕੇ ਜਥੇਦਾਰ ਪਤਿਤ ਸਿੱਖ ਦੀ ਅਰਦਾਸ ਨਹੀਂ ਕਰ ਸਕਦੇ। ਇਹ ਅਕੋਰਡਿੰਗ ਟੂ ਉਹਨਾਂ ਦਾ ਕਾਨੂੰਨ ਹੈ ਜਾਂ ਵਿਧਾਨ ਹੈ। ਇਹ ਇਲਜ਼ਾਮ ਲਗਾਇਆ ਗਿਆ। ਉਸ ਤੋਂ ਬਾਅਦ Virsa singh Valtoha ਵੱਲੋਂ ਰੱਜ ਕੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਗਈਆਂ, ਵੀਡੀਓ ਪਾਈਆਂ ਗਈਆਂ, ਕਲਿੱਪਸ ਪਾਈਆਂ ਗਈਆਂ ਕਿ ਕਿਸ ਤਰ੍ਹਾਂ ਦੀ ਬੋਲ ਬਾਣੀ ਹੈ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ। ਇਵਨ ਦੋ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਕਿਹਾ ਕਿ ਇਹ ਨੀਟਾ ਹੈ, ਉਹ ਨੀਟਿਆ ਮੈਂ ਤੈਨੂੰ ਮੇਰਾ ਮੈਨੂੰ ਤੇਰਾ ਪਤਾ ਹੈ, ਤੂੰ ਕਿੱਥੋਂ ਹੁਕਮ ਤੈਨੂੰ ਜਾਰੀ ਹੁੰਦੇ ਨੇ, ਤੂੰ ਕਿਹਨਾਂ ਦੇ ਹੱਥਾਂ ਦੀ ਕਠਪੁਤਲੀ ਬਣਿਆ ਹੋਇਆ ਹੈ। ਆ ਪਿਛਲੇ ਦਿਨਾਂ ਦੇ ਵਿੱਚ Virsa singh Valtoha ਨੇ ਇੱਕ ਇੰਟਰਵਿਊ ਕੀਤੀ, ਕਹਿੰਦਾ ਮੇਰੇ ਕੋਲ ਮੂੰਹ ਨਾ ਖੁਲਵਾਓ। ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਹੈ, ਇਹ ਗਿਆਨੀ ਹਰਪ੍ਰੀਤ ਸਿੰਘ ਦੀ ਦੇਣ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਧਾਨ ਜੇ ਪੀ ਨੱਡਾ, ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਫਰਮਾਨ ਹੈ, ਉਹਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ ਹੈ। ਲੇਕਿਨ Virsa singh Valtoha ਵੀ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਲੱਗੇ ਨੇ। ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋ ਗਏ ਨੇ, ਯਾਨੀ ਕਿ ਵੱਟ ਕੱਢ ਦਿੱਤੇ ਨੇ। ਸੱਤ ਮਈ ਨੂੰ ਇੱਕ ਬੜਾ ਵੱਡਾ ਇਕੱਠ ਹੋਣ ਜਾ ਰਿਹਾ ਹੈ। ਉਸ ਇਕੱਠ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Virsa singh Valtoha ਦੇ ਕੁੜਮ ਦਲਵੀਰ ਸਿੰਘ ਅਲਗੋਂ ਕੋਠੀ ਦਿਨ ਬੁੱਧਵਾਰ ਸੱਤ ਮਈ ਨੂੰ ਦੁਪਹਿਰ ਦੋ ਵਜੇ ਲਾਈਮਲਾਈਟ ਹੋਟਲ ਭਿੱਖੀਵਿੰਡ ਵਿੱਚ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਯਾਨੀ ਕਿ ਦਲਬੀਰ ਸਿੰਘ ਅਲਗੋਂ ਕੋਠੀ ਜੋ ਸੱਕੇ ਕੁੜਮ ਨੇ, Virsa singh Valtoha ਦੇ। ਇਧਰ ਕਿਸੇ ਨੇ ਪੋਸਟ ਪਾ ਕੇ ਕਿਹਾ ਹੈ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਭਾਜਪਾ ਭਾਜਪਾ ਕਰਦਾ ਵਲਟੋਹਾ ਆਪੇ ਭਗਵਾ ਹੋਇਆ। Virsa singh Valtoha ਦੇ ਦੋਵੇਂ ਹੱਥ ਵਿੱਚ ਲੱਡੂ, ਰਿਸ਼ਤੇਦਾਰ ਕੁੜਮ ਅਲਗੋਂ ਕੋਠੀ ਪਰਿਵਾਰ ਸਮੇਤ BJP ਵਿੱਚ ਕਰਵਾਏ ਸ਼ਾਮਲ। ਯਾਨੀ ਕਿ ਇਹ ਪੋਸਟ ਪਾਈ ਗਈ ਹੈ ਕਿ ਜਿਹੜੇ Virsa singh Valtoha ਨੇ, ਉਹਨਾਂ ਦੇ ਭਿੱਖਵਿੰਡੀ ਤੋਂ ਜਿਹੜੇ ਕੁੜਮ ਨੇ ਦਲਵੀਰ ਸਿੰਘ ਅਲਗੋਂ ਕੋਠੀ, ਉਹ ਸੱਤ ਮਈ ਨੂੰ ਜਿਹੜਾ ਹੈ ਉਹ ਸ਼੍ਰੋਮਣੀ, ਜਾਣੀ ਕਿ ਕੱਲ੍ਹ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਯਾਨੀ ਕਿ ਪੋਸਟ ਸਾਨੂੰ ਕੱਲ੍ਹ ਅੱਜ ਅੱਜ ਮਿਲੀ ਹੈ। ਕੱਲ੍ਹ ਦਲਵੀਰ ਸਿੰਘ ਜਿਹੜੇ ਅਲਗੋਂ ਕੋਠੀ ਕੇ ਜਿਹੜੇ ਸੱਕੇ ਜਿਹੜੇ Virsa singh Valtoha ਦੇ ਕੁੜਮ ਨੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਿਹੜੇ ਨੇ ਭਿੱਖਵਿੰਡੀ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਕੀ ਹੁਣ Virsa singh Valtoha ਦਾ ਨਹੀਂ ਹੋਵੇਗਾ? ਕਈ ਤਾਂ ਲੋਕ ਇਹ ਵੀ ਕਹਿ ਰਹੇ ਨੇ ਕਿ Virsa singh Valtoha ਵੀ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਵਿੱਚ ਕਿਸੇ ਵੀ ਸਮੇਂ ਜਾ ਸਕਦੇ ਨੇ। ਧੰਨਵਾਦ।